ਉੱਨੀ ਛੋਟੇ-ਛੋਟੇ ਬੱਚਿਆਂ ਦਾ ਰੇਪ ਕਰਕੇ ਤੇ ਉਹਨਾਂ ਨੂੰ ਮਾਰ ਕੇ ਪਕਾ ਕੇ ਖਾਣ ਵਾਲੇ ਬੰਦੇ ਨੂੰ ਆਪਣੇ ਦੇਸ਼ ਦੇ ਸੁਪਰੀਮ ਕੋਰਟ ਵੱਲੋਂ ਬਰੀ ਕਰ ਦਿੱਤਾ ਗਿਆ। ਦੋ ਹਜ਼ਾਰ ਛੇ ਦੇ Nithari case ਬਾਰੇ ਤੁਹਾਡੇ ਚੋਂ ਕਾਫੀਆਂ ਨੇ ਸੁਣਿਆ ਹੋਊਗਾ। ਉਹਦੇ ਤੇ ਸੈਕਟਰ ਛੱਤੀ ਕਰਕੇ ਇੱਕ ਫਿਲਮ ਵੀ ਬਣ ਚੁੱਕੀ ਆ। ਇਹ ਸਾਰੀ ਕਹਾਣੀ ਸ਼ੁਰੂ ਹੁੰਦੀ ਆ ਨੋਇਡਾ, ਉੱਤਰ ਪ੍ਰਦੇਸ਼ ਦੇ Nithari ਪਿੰਡ ਤੋਂ ਤੇ ਸਾਲ ਹੁੰਦਾ ਦੋ ਹਜ਼ਾਰ ਚਾਰ, ਜਦੋਂ Moninder Singh Pandher, ਜੋ ਚੰਡੀਗੜ੍ਹ ਦਾ ਇੱਕ ਬਿਜ਼ਨਸਮੈਨ ਹੁੰਦਾ, ਉਹ ਨੋਇਡਾ ਸੈਕਟਰ ਇਕੱਤੀ ਇਸੇ Nithari ਪਿੰਡ ਦੇ ਨੇੜੇ ਇੱਕ ਕੋਠੀ ਬਾਏ ਕਰਦਾ, ਕੋਠੀ ਨੰਬਰ ਡੀ ਪੰਜ। Moninder Singh ਆਪਦੇ ਬਿਜ਼ਨਸ ਕਰਕੇ ਜ਼ਿਆਦਾਤਰ ਘਰ ਤੋਂ ਬਾਹਰ ਹੀ ਰਹਿੰਦਾ ਸੀ, ਤਾਂ ਕਰਕੇ ਉਹ ਇੱਕ ਬੰਦਾ ਲੱਭ ਰਿਹਾ ਸੀ ਜੋ ਇਸ ਕੋਠੀ ਦੀ ਦੇਖਭਾਲ ਕਰ ਸਕੇ, ਜਿੱਥੇ ਉਹਦੀ ਮੁਲਾਕਾਤ ਹੁੰਦੀ ਆ Surinder Koli ਨਾਲ। ਥੋੜੇ ਦਿਨਾਂ ਤੱਕ ਤਾਂ ਸਾਰਾ ਕੁਝ ਨਾਰਮਲ ਰਹਿੰਦਾ ਤੇ ਫਿਰ ਹੌਲੀ-ਹੌਲੀ ਉੱਥੋਂ ਬੱਚੇ ਗਾਇਬ ਹੋਣੇ ਸ਼ੁਰੂ ਹੋ ਗਏ, ਜਿਨ੍ਹਾਂ ਚੋਂ ਸਭ ਤੋਂ ਛੋਟੇ ਬੱਚੇ ਦੀ ਉਮਰ ਸਿਰਫ ਚਾਰ ਸਾਲ ਸੀ। ਤੇ ਜਦੋਂ Nithari ਪਿੰਡ ਦੇ ਲੋਕ ਪੁਲਿਸ ਕੋਲੇ ਗਏ ਤਾਂ ਪੁਲਿਸ ਨੇ ਵੀ ਕੋਈ ਉਹਨਾਂ ਦੀ ਬਾਹਲੀ ਗੱਲ ਨਹੀਂ ਸੁਣੀ ਤੇ ਨਾ ਹੀ ਕੋਈ ਰਿਪੋਰਟ ਫਾਈਲ ਕੀਤੀ ਗਈ। ਐਂ ਕਰਦੇ ਕਰਦੇ ਦੋ ਸਾਲ ਲੰਘ ਜਾਂਦੇ ਆ ਤੇ ਸਾਲ ਦੋ ਹਜ਼ਾਰ ਛੇ ਆ ਜਾਂਦਾ, ਪਰ ਬੱਚੇ ਗਾਇਬ ਹੋਣੋਂ ਬੰਦ ਨਹੀਂ ਹੋ ਰਹੇ ਸੀ। ਪਿੰਡ ਵਾਲੇ ਲੋਕਾਂ ਨੇ ਆਪ ਇਨਵੈਸਟੀਗੇਟ ਕਰਨਾ ਸ਼ੁਰੂ ਕਰਤਾ। ਇੱਕ ਪੁਆਇੰਟ ਤੇ ਆ ਕੇ ਪੁਲਿਸ ਤੇ ਲੋਕਾਂ ਦਾ ਬਹੁਤ ਜ਼ਿਆਦਾ ਪ੍ਰੈਸ਼ਰ ਪੈ ਜਾਂਦਾ ਤੇ ਲੋਕਾਂ ਨੂੰ ਉਸ ਕੋਠੀ ਤੇ ਪਹਿਲਾਂ ਹੀ ਸ਼ੱਕ ਹੁੰਦਾ ਜਿੱਥੇ Surinder Koli ਰਹਿ ਰਿਹਾ ਸੀ। ਤੇ ਫਿਰ ਇਕੱਤੀ ਦਸੰਬਰ ਦੋ ਹਜ਼ਾਰ ਛੇ ਨੂੰ ਪੁਲਿਸ ਕੋਠੀ 'ਚ ਐਂਟਰ ਹੁੰਦੀ ਆ, ਪਰ ਉੱਥੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਬੂਤ ਨਹੀਂ ਮਿਲਦਾ ਤੇ ਉਹਨਾਂ ਨੂੰ ਖਾਲੀ ਹੱਥ ਕੋਠੀ 'ਚੋਂ ਬਾਹਰ ਆਉਣਾ ਪੈਂਦਾ। ਹੁਣ ਇਸੇ ਕੋਠੀ ਦੇ ਪਿਛਲੇ ਪਾਸੇ ਇੱਕ ਬਹੁਤ ਵੱਡਾ ਨਾਲਾ ਸੀ, ਜਿੱਥੋਂ ਕ੍ਰਾਸ ਕਰ ਰਹੇ ਇੱਕ ਬੰਦੇ ਨੂੰ ਇੱਕ ਪਲਾਸਟਿਕ ਬੈਗ ਦਿਸਦਾ, ਇੱਕ ਲਿਫਾਫਾ ਦਿਸਦਾ ਤੇ ਉਸ ਲਿਫਾਫੇ 'ਚ ਉਹਨੂੰ ਇੱਕ ਇਨਸਾਨ ਦਾ ਕੱਟਿਆ ਹੋਇਆ ਹੱਥ ਮਿਲਦਾ ਤੇ ਉਹ ਬੰਦਾ ਡਰ ਕੇ ਪੁਲਿਸ ਨੂੰ ਫੋਨ ਕਰਦਾ ਤੇ ਫਿਰ ਪੁਲਿਸ ਉਸ ਨਾਲੇ ਕੋਲੇ ਆ ਕੇ ਇਨਵੈਸਟੀਗੇਟ ਕਰਦੀ ਆ, ਜਿੱਥੇ ਉਹਨਾਂ ਨੂੰ ਚਾਲੀ ਬੈਗ ਮਿਲਦੇ ਆ ਤੇ ਇਹਨਾਂ ਸਾਰਿਆਂ ਬੈਗਾਂ 'ਚ ਵੱਖ-ਵੱਖ ਕੱਟੇ ਹੋਏ ਬਾਡੀ ਪਾਰਟ ਸੀ। ਤੇ ਹੋਰ ਇਨਵੈਸਟੀਗੇਟ ਕਰਨ ਤੇ ਪੁਲਿਸ ਨੂੰ ਸੋਲਾਂ ਕੱਟੇ ਹੋਏ ਸਿਰ ਮਿਲਦੇ ਆ, ਜਿਨ੍ਹਾਂ ਦੇ ਡੀਐਨਏ ਟੈਸਟ ਹੋਣ ਤੋਂ ਬਾਅਦ ਇਹ ਪ੍ਰੂਵ ਹੋਇਆ ਕਿ ਇਹ ਬਾਡੀ ਪਾਰਟ ਉਹਨਾਂ ਗਾਇਬ ਹੋਏ ਬੱਚਿਆਂ ਦੇ ਹੀ ਸੀ। ਇਹ ਸਾਰਾ ਕੁਝ ਹੋਣ ਤੋਂ ਬਾਅਦ ਪੁਲਿਸ ਵੱਲੋਂ ਕੋਠੀ ਤੇ ਰੇਡ ਮਾਰੀ ਜਾਂਦੀ ਆ। ਕੋਠੀ 'ਚ ਉਹਨਾਂ ਨੂੰ ਮੀਟ ਕੱਟਣ ਵਾਲਾ ਇੱਕ ਕਾਪਾ, ਮਤਲਬ ਇੱਕ ਵੱਡਾ ਚਾਕੂ ਮਿਲਦਾ ਤੇ ਬੱਚਿਆਂ ਦੇ ਸਕੂਲ ਬੈਗਸ ਤੇ ਉਹਨਾਂ ਦੇ ਅੰਡਰਗਾਰਮੈਂਟਸ ਵਗੈਰਾ ਮਿਲਦੇ ਆ। ਇਹ ਸਾਰੇ ਸਬੂਤ ਮਿਲਣ ਤੋਂ ਬਾਅਦ Surinder Koli ਨੂੰ ਪੁਲਿਸ ਵੱਲੋਂ ਅਰੈਸਟ ਕਰ ਲਿਆ ਜਾਂਦਾ ਤੇ ਥੋੜੇ ਹੀ ਦਿਨਾਂ ਬਾਅਦ ਕੋਠੀ ਦਾ ਮਾਲਕ Moninder Singh Pandher ਵੀ ਗ੍ਰਿਫਤਾਰ ਹੋ ਜਾਂਦਾ। Surinder Koli ਦੱਸਦਾ ਕਿ ਉਹ ਬੱਚਿਆਂ ਨੂੰ ਮਿਠਾਈ ਦਾ ਲਾਲਚ ਦੇ ਕੇ ਉਹਨਾਂ ਨੂੰ ਕੋਠੀ ਦੇ ਅੰਦਰ ਲੈ ਆਉਂਦਾ ਸੀ, ਜਿੱਥੇ ਉਹ ਉਹਨਾਂ ਦਾ ਰੇਪ ਕਰਕੇ ਉਹਨਾਂ ਨੂੰ ਮਾਰ ਦਿੰਦਾ ਸੀ ਤੇ ਫਿਰ ਉਹਨਾਂ ਦੇ ਬਾਡੀ ਪਾਰਟ ਕੱਟ ਕੇ ਉਹਨਾਂ ਨੂੰ ਪਕਾ ਕੇ ਖਾਂਦਾ ਸੀ। Moninder Singh Pandher ਤੇ Surinder Koli ਦੇ ਖਿਲਾਫ ਕੁੱਲ ਮਿਲਾ ਕੇ ਉੱਨੀ ਕੇਸ ਫਾਈਲ ਹੁੰਦੇ ਆ, ਜਿਨ੍ਹਾਂ ਚੋਂ ਤੇਰਾਂ ਕੇਸ ਤਾਂ ਹੁੰਦੇ ਆ Surinder Koli ਤੇ ਤੇ ਛੇ ਕੇਸ ਹੁੰਦੇ ਆ ਕੋਠੀ ਦੇ ਮਾਲਕ Moninder Singh Pandher ਤੇ। ਦੋ ਹਜ਼ਾਰ ਤੇਈ ਚ ਆ ਕੇ Moninder Singh Pandher ਦੇ ਖਿਲਾਫ ਜਿਹੜੇ ਛੇ ਕੇਸ ਹੁੰਦੇ ਆ, ਉਹਨਾਂ ਕੇਸਾਂ ਨੂੰ ਸਬੂਤ ਨਾ ਮਿਲਣ ਕਰਕੇ ਰੱਦ ਕਰ ਦਿੱਤਾ ਜਾਂਦਾ ਤੇ Surinder Koli ਦੇ ਤੇਰਾਂ ਕੇਸਾਂ ਚੋਂ ਬਾਰਾਂ ਕੇਸਾਂ ਨੂੰ ਵੀ ਰੱਦ ਕਰ ਦਿੱਤਾ ਜਾਂਦਾ। ਇਹਨਾਂ ਬਾਰਾਂ ਕੇਸਾਂ 'ਚ Surinder Koli ਨੂੰ ਪਹਿਲਾਂ ਮੌਤ ਦੀ ਸਜ਼ਾ ਸੁਣਾਈ ਗਈ ਸੀ। ਹੁਣ Surinder Koli ਦੇ ਖਿਲਾਫ ਸਿਰਫ ਇੱਕ ਕੇਸ ਬਚਿਆ ਸੀ, ਉਮਰ ਕੈਦ ਦਾ ਕੇਸ, ਜਿਹਦੀ ਸਜ਼ਾ ਉਹ ਕੱਟ ਰਿਹਾ ਸੀ। ਤੇ ਹੁਣ ਨਵੰਬਰ ਦੋ ਹਜ਼ਾਰ ਪੱਚੀ ਚ ਆ ਕੇ ਉਸ ਕੇਸ ਨੂੰ ਵੀ ਆਪਣੇ ਦੇਸ਼ ਦੇ ਮਹਾਨ ਸੁਪਰੀਮ ਕੋਰਟ ਵੱਲੋਂ ਰੱਦ ਕਰ ਦਿੱਤਾ ਜਾਂਦਾ ਤੇ Surinder Koli ਵਰਗੇ ਸ਼ੈਤਾਨ ਨੂੰ ਇੱਕ ਵਾਰ ਫੇਰ ਖੁੱਲ੍ਹਾ ਛੱਡ ਦਿੱਤਾ ਜਾਂਦਾ।